ਜੈ ਭੀਮ ਯੂਨਾਈਟਿਡ ਵੋਇਸ ਆਫ ਪੰਜਾਬ ਦੀ ਜਥੇਬੰਦੀ ਵੱਲੋਂ jakhu hospital ਵਿਖੇ free medical camp ਲਗਾਇਆ। ਜਥੇਬੰਦੀ ਵੱਲੋਂ ਪਹਿਲਾਂ ਬਲੱਡ ਕੈਂਪ ਲਗਾਇਆ, ਜਿਸ ਵਿੱਚ ਦਾਨੀ ਸੱਜਣਾ ਵੱਲੋਂ ਖੂਨਦਾਨ ਕੀਤਾ। ਇਹ ਮੈਡੀਕਲ ਕੈਂਪ ਜਥੇਬੰਦੀ ਦੇ ਪੰਜਾਬ ਪ੍ਰਧਾਨ ਡਾਕਟਰ ਹਰਜਿੰਦਰ ਸਿੰਘ ਜੱਖੂ ਜੀ ਵੱਲੋਂ ਆਪਣੇ ਪਿਤਾ ਪ੍ਰੀਤਮ ਚੰਦ, ਮਾਤਾ ਬਿਮਲਾ ਰਾਣੀ, ਕਾਮਨਵੈਲਥ ਚੈਂਪੀਅਨ ਛੋਟੇ ਭਰਾ ਜਸਵਿੰਦਰ ਭਲਵਾਨ ਜੀ ਦੀ ਯਾਦ ਵਿੱਚ ਲਗਾਇਆ, ਜਿਸ ਵਿੱਚ ਮੈਡੀਕਲ ਟੈਸਟ ਅਤੇ ਫਿਜ਼ੀਓਥੈਰੇਪੀ ਤੇ ਆਏ ਹੋਏ ਮਰੀਜ਼ਾਂ ਨੂੰ ਮੁਫਤ ਦਵਾਈਆਂ ਅਤੇ ਲੈਬ ਟੈਸਟ ਕੀਤੇ ਗਏ। Bureau report, Doaba Times, Sanjeev Kumar.
ਅੱਜ ਦਾ ਇਹ ਜਿਹੜਾ ਬਲੱਡ ਡੋਨੇਸ਼ਨ ਕੈਂਪ ਹੈ, ਸਪੈਸ਼ਲੀ jakhu hospital ਦੇ ਵਿੱਚ ਲਗਾਇਆ ਗਿਆ ਔਰ ਇਹਦਾ ਪ੍ਰਬੰਧ ਜੈ ਭੀਮ ਯੂਨਾਈਟਿਡ ਵੋਇਸ ਆਫ ਜਥੇਬੰਦੀ ਵੱਲੋਂ ਕੀਤਾ ਗਿਆ। ਸਾਡੇ ਜ਼ਿਲ੍ਹਾ ਪ੍ਰਧਾਨ ਬਘਾਣੀਆਂ ਸਾਹਿਬ ਤੇ ਸਟੇਟ ਕੋਆਰਡੀਨੇਟਰ ਹੈਪੀ ਕੌਲ ਜੀ ਤੇ ਸੰਜੀਵ ਮੂਲ ਨਿਵਾਸੀ, ਇਹਨਾਂ ਸਾਰਿਆਂ ਨੇ ਇਹ ਬੜੇ ਉਦਮ ਦੇ ਨਾਲ ਇਹ ਵਾਲਾ ਕੈਂਪ ਜਿਹੜਾ ਬਲੱਡ ਡੋਨੇਸ਼ਨ ਕੈਂਪ ਇਹਦਾ ਪ੍ਰਬੰਧ ਕੀਤਾ ਤੇ ਬੜਾ ਵਧੀਆ ਰਿਸਪੌਂਸ ਆ ਰਿਹਾ ਔਰ ਆਪਣੇ ਆਪ ਡੈਲੀਬਰੇਟਲੀ ਸਾਰੇ ਵਲੰਟੀਅਰ ਹੀ ਆ ਕੇ ਇੱਥੇ ਬਲੱਡ ਡੋਨੇਟ ਕਰ ਰਹੇ ਨੇ। ਤੇ ਹੁਣ ਤੱਕ ਅਸੀਂ ਅ, ਸੱਤ ਜਿਹੜੇ ਆ ਸਾਡੇ ਵਲੰਟੀਅਰ ਬਲੱਡ ਡੋਨੇਟ ਕਰ ਗਏ ਤੇ ਅਸੀਂ ਸਮੇਂ-ਸਮੇਂ ਤੇ ਅ, ਕਿਉਂ ਅਸ਼ਵਨੀ ਜੀ?
ਬਿਲਕੁਲ ਸਰ।
ਆਪਾਂ ਕੌਲ ਸਾਹਿਬ ਸਮੇਂ-ਸਮੇਂ ਤੇ ਹੀ ਕਰਦੇ ਰਹਾਂਗੇ। ਤੇ ਨਾਲ ਹੀ ਸਾਡਾ ਮੈਡੀਕਲ ਕੈਂਪ ਚੱਲ ਰਿਹਾ jakhu hospital ਵੱਲੋਂ, ਜਿਹੜਾ ਕਿ ਮੇਰੇ ਫਾਦਰ ਸਾਹਿਬ, ਮੇਰੇ ਮਦਰ ਜੀ ਤੇ ਮੇਰੇ ਬ੍ਰਦਰ ਛੋਟੇ ਜਿਹੜੇ ਤਿੰਨੋਂ ਐਕਸਪਾਇਰ ਕਰ ਗਏ ਨੇ, ਉਹਨਾਂ ਦੀ ਯਾਦ ਦੇ ਵਿੱਚ ਅਸੀਂ ਹਰ ਸਾਲ ਲਾਉਂਦੇ ਹਾਂ। ਤੇ ਇਹ ਸਾਰਾ ਮੈਡੀਕਲ ਕੈਂਪ ਨਾਲ ਇਹ ਵਾਲਾ ਜਿਹੜਾ ਬਲੱਡ ਡੋਨੇਸ਼ਨ ਕੈਂਪ ਹੈ, ਅ, ਇਹਨੂੰ ਬੜਾ ਅ, ਮਤਲਬ ਮਿਲ ਰਿਹਾ। ਗੁਰਾਇਆਂ ਤੋਂ ਵੀ ਆ ਰਹੇ ਨੇ, ਸਾਡੇ ਗੁਰਦੀਪ ਜੀ ਆ ਗਏ ਨੇ, ਅ, ਮਤਲਬ ਸਾਰੀ ਸੰਗਤ ਆ ਰਹੀ ਆ ਬਲੱਡ ਡੋਨੇਟ ਕਰਨ ਦੇ ਲਈ। ਤੇ ਮੈਨੂੰ ਉਮੀਦ ਆ ਕਿ ਅੱਜ ਇੱਥੋਂ ਚਾਲੀ ਯੂਨਿਟ ਦੇ ਕਰੀਬ ਬਲੱਡ ਜਿਹੜਾ ਆ ਉਹ ਡੋਨੇਟ ਹੋਣਾ। ਮਤਲਬ ਜਿਹੜੇ ਸਾਡੇ ਬਲੱਡ ਡੋਨੇਟ ਕਰਨ ਵਾਲੇ ਚਾਲੀ ਵਲੰਟੀਅਰ ਦੇ ਕਰੀਬ ਆ ਰਹੇ ਨੇ। ਆ ਸੱਤ ਅੱਠ ਤਾਂ ਗੁਰਾਇਆਂ ਤੋਂ ਆ ਕੇ ਖੜ ਗਏ ਨੇ। ਤੇ ਇਸ ਲਈ ਅਸੀਂ ਸਾਰਿਆਂ ਦੇ ਨੌਜਵਾਨਾਂ ਦੇ ਬੜੇ ਧੰਨਵਾਦੀ ਹਾਂ ਜਿਹੜੇ ਇੰਨੇ ਉਦਮ ਦੇ ਨਾਲ ਆ ਰਹੇ ਨੇ। ਆ ਦੇਖੋ ਜੀ, ਇੱਧਰ ਮਾਨਾਵਾਲੀ ਸਾਹਿਬ ਗੁਰਦੀਪ ਜੀ ਆਏ ਨੇ, ਮਾਰੋ ਉਹਨਾਂ ਤੇ ਕੈਮਰਾ, ਹਨਾ। ਉਹ ਸਾਡੇ ਅ, ਮਾਹੀ ਸਾਹਿਬ ਵੀ ਆ ਗਏ ਆ ਤੇ ਮਤਲਬ ਸਾਰੇ ਬ- ਬੜੇ ਉਹਦੇ ਨਾਲ ਆ ਰਹੇ ਨੇ ਤੇ ਬਹੁਤ ਉਤਸ਼ਾਹ ਆ। ਤੇ ਉਹ ਦੇਖੋ ਸੰਗਤ ਉਧਰੋਂ ਵੀ ਸਾਡੇ ਪਿੰਡਾਂ ਵੱਲੋਂ ਵੀ ਆਏ ਨੇ, ਉਹ ਮੇਰੇ ਸਿਸਟਰ ਵੀ ਆ ਗਏ ਬਲੱਡ ਦੇਣ ਲਈ, ਹੈਂ। ਤੇ ਇਹ ਤਾਂ ਬਹੁਤ ਵਧੀਆ ਗੱਲ ਹੈ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਖਾਸ ਤੌਰ ਤੇ ਅਸ਼ਵਨੀ ਬਗਾਣੀਆਂ ਜੀ, ਹੈਪੀ ਕੌਲ ਜੀ, ਇਹਨਾਂ ਦੀ ਸਮੁੱਚੀ ਟੀਮ, ਤੁਹਾਡੀ ਸਮੁੱਚੀ ਟੀਮ ਦੇ ਜੀ ਅਸੀਂ ਬਹੁਤ ਧੰਨਵਾਦੀ ਹਾਂ। ਤੇ ਇੱਥੇ ਲੈਬ ਟੈਸਟ ਵੀ ਅਸੀਂ ਫ੍ਰੀ ਕਰ ਰਹੇ ਹਾਂ ਤੇ ਪ੍ਰੀਤ ਲੈਬ ਸਰਹਾਲੀ ਤੋਂ ਸੁਰਿੰਦਰ ਜੀ ਅਹ, ਬੈਠੇ ਨੇ, ਇਹ ਸਾਰੇ ਟੈਸਟ ਅੱਜ ਫ੍ਰੀ ਕਰ ਰਹੇ ਨੇ। ਜਿਹੜੇ ਜਿਹੜੇ ਮੈਂ ਟੈਸਟ ਲਿਖ ਰਿਹਾ, ਸਾਰੇ ਟੈਸਟ ਫ੍ਰੀ ਕਰ ਰਹੇ ਨੇ ਤੇ ਸਾਰਾ ਕੁਛ ਹੀ ਬਹੁਤ ਹੀ। ਰਤੂ ਸਾਹਿਬ ਦੇ ਬੜੇ ਧੰਨਵਾਦੀ ਹਾਂ, ਪ੍ਰੈਸ ਮੀਡੀਆ ਸਾਡਾ ਚਲਾਉਂਦੇ ਨੇ ਤੇ ਉਹ ਵੀ ਅੱਜ ਸਾਡੇ ਦਰਮਿਆਨ ਨੇ। ਸਾਰਾ ਕੁਛ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਹੋ ਰਿਹਾ। ਬਹੁਤ ਬਹੁਤ ਧੰਨਵਾਦ, thank you.